ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੱਕ ਤੁਸੀਂ ਨੇ ਦਰਸ਼ਨ ਕੀਤੇ ਨੇ ਜੀ ਕਿਲ੍ਹਾ ਆਨੰਦਗੜ੍ਹ ਸਾਹਿਬ ਦੇ, ਗੁਰੂ ਦੇ ਘਰ ਸ੍ਰੀ ਗੁਰੂ ਕਾ ਮਹਿਲ ਦੇ। ਉਸ ਤੋਂ ਬਾਅਦ ਆਪਾਂ ਨੇ ਅਗਲੇ ਐਪੀਸੋਡ 'ਚ ਦਰਸ਼ਨ ਕੀਤੇ ਨੇ ਜੀ ਗੁਰਦੁਆਰਾ ਸਾਹਿਬ ਸ੍ਰੀ ਸ਼ਾਹੀ ਟਿੱਬੀ ਦੇ। ਅਗਲਾ ਪੜਾਅ ਸੀ ਜਿਹੜਾ ਗੁਰੂ ਸਾਹਿਬ ਦਾ, ਉਹ ਘਨੌਲਾ ਵਿੱਚ ਦੀ ਹੁੰਦੇ ਹੋਏ, ਵੱਖ-ਵੱਖ ਪਿੰਡਾਂ ਦੇ ਵਿੱਚ ਦੀ ਹੁੰਦੇ ਹੋਏ sarsa nadi ਤੇ ਲੈ ਚੱਲਦੇ ਹਾਂ ਜੀ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਸਾਹਿਬ ਸ੍ਰੀ parivar vichora ਸਾਹਿਬ ਦੇ। ਛੇ ਪੋਹ ਦੀ ਰਾਤ ਨੂੰ ਤੇ ਸੱਤ ਪੋਹ ਦੇ ਅੰਮ੍ਰਿਤ ਵੇਲੇ ਗੁਰੂ ਸਾਹਿਬ ਕਿਲ੍ਹਾ ਛੱਡਦੇ ਨੇ। ਨਿਰਮੋਹਗੜ੍ਹ ਦੀ ਜਿਹੜੀ ਪਹਾੜੀ ਹੈ ਉੱਥੇ ਪੁੱਜਦੇ ਨੇ, ਉੱਥੇ ਆਪਦੇ ਤੰਬੂ ਗੱਡਦੇ ਨੇ। ਨਿਰਮੋਹਗੜ੍ਹ ਦੀ ਪਹਾੜੀ ਤੇ ਪਹਾੜੀ ਰਾਜਿਆਂ ਨਾਲ ਜੰਗ ਹੁੰਦੀ ਹੈ। ਇੱਕ ਜਥਾ ਜਿਹਦੀ ਅਗਵਾਈ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਕਰ ਰਹੇ ਸੀ, ਉਹ ਉੱਥੇ ਰਹਿੰਦਾ ਹੈ ਤੇ ਪਹਾੜੀ ਰਾਜਿਆਂ ਨਾਲ ਜੰਗ ਕਰਦਾ ਹੈ। ਤੇ ਗੁਰੂ ਸਾਹਿਬ ਆ ਜਾਂਦੇ ਨੇ sarsa nadi ਦੇ ਵੱਲ ਨੂੰ। ਤੇ ਇੱਥੋਂ ਗੁਰੂ ਸਾਹਿਬ ਭਾਈ ਉਦੇ ਸਿੰਘ ਜੀ ਨੂੰ, ਭਾਈ ਜੀਵਨ ਸਿੰਘ ਜੀ ਨੂੰ ਭੇਜਦੇ ਨੇ। ਤੇ ਭਾਈ ਉਦੇ ਸਿੰਘ ਜੀ, ਜੀਵਨ ਸਿੰਘ ਜੀ ਨਿਰਮੋਹਗੜ੍ਹ ਜਾਂਦੇ ਨੇ ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਨੂੰ ਆਪਣੇ ਪਰਿਵਾਰ ਦੇ ਵਿੱਚ ਦੁਬਾਰਾ ਰਲਾਉਂਦੇ ਨੇ। ਤੇ ਉਰੇ ਆ ਕੇ ਦੁਬਾਰਾ ਫਿਰ ਬਾ- ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਇੱਥੇ ਆ ਕੇ ਗੁਰੂ ਸਾਹਿਬ ਨਾਲ ਰਲਦੇ ਨੇ। ਤੇ ਇੱਥੇ ਗੁਰੂ ਸਾਹਿਬ ਦਾ ਜਿਹੜਾ ਪਰਿਵਾਰ ਹੈ ਉਹ ਵਿਛੜਦਾ ਹੈ। ਤੇ ਕੀ ਹੈ ਇਸ ਜਗ੍ਹਾ ਦਾ ਡੂੰਘਾ ਇਤਿਹਾਸ, ਆਜੋ ਆਪਾਂ ਜਾਣਦੇ ਹਾਂ ਹੈੱਡ ਗ੍ਰੰਥੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਤੋਂ।
ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਸਾਰੇ ਵੱਡੇ ਭਾਗੇ ਹਾਂ ਜੋ ਇਸ ਪਾਵਨ ਪਵਿੱਤਰ ਧਰਤੀ ਤੇ ਨਤਮਸਤਕ ਹੋਏ ਹਾਂ। ਸੰਗਤ ਜੀ, ਅਸੀਂ ਪਰਿਵਾਰਾਂ ਸਮੇਤ ਇਕੱਤਰ ਹੋ ਕੇ ਇੱਥੇ ਆਉਂਦੇ ਹਾਂ, ਪਰ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਜਗ੍ਹਾ ਤੋਂ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ। ਉਹ ਕਿਵੇਂ? ਕਿਉਂਕਿ ਜਦੋਂ ਸ੍ਰੀ ਅਨੰਦਪੁਰ ਸਾਹਿਬ ਤੇ ਪਹਾੜੀ ਰਾਜਿਆਂ ਦੀਆਂ ਫੌਜਾਂ, ਮੁਗਲ ਫੌਜਾਂ ਰੋਜ਼ਾਨਾ ਹੀ ਹੱਲਾ ਬੋਲਦੀਆਂ, ਰੋਜ਼ਾਨਾ ਹੀ ਉੱਥੇ ਆ ਕੇ ਚੜ੍ਹਾਈ ਕਰਦੀਆਂ ਸ੍ਰੀ ਅਨੰਦਪੁਰ ਸਾਹਿਬ ਤੇ, ਤਾਂ ਗੁਰੂ ਕੇ ਸਿੰਘ, ਪਿਆਰੇ ਸਿੰਘ ਬੜੀ ਬਹਾਦਰੀ ਦੇ ਨਾਲ ਉਹਨਾਂ ਨੂੰ ਰੋਕਦੇ।
ਕੋਈ ਵੀ ਫੌਜ ਮੁਗਲਾਂ ਦੀ, ਕੋਈ ਵੀ ਹਿੰਦੂ ਪਹਾੜੀ ਰਾਜਿਆਂ ਦੀ ਫੌਜ ਔਰ ਉੱਥੇ ਜਿੱਤ ਪ੍ਰਾਪਤ ਨਾ ਕਰ ਸਕੀ। ਸਤਿਗੁਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਜ਼ਿੰਦਗੀ ਵਿੱਚ ਜਿੰਨਾ ਚਿਰ ਸਤਿਗੁਰੂ ਜੀ ਸਰੀਰਕ ਜਾਮੇ 'ਚ ਰਹੇ, ਕਦੇ ਕਿਸੇ ਤੇ ਚੜ੍ਹਾਈ ਕਰਕੇ ਨਹੀਂ ਗਏ, ਔਰ ਜੋ ਚੜ੍ਹ ਕੇ ਆਇਆ ਸਤਿਗੁਰਾਂ ਨੇ ਉਹਨੂੰ ਰੋਕਿਆ ਤੇ ਉਹਦਾ ਮੁਕਾਬਲਾ ਕੀਤਾ। ਔਰ ਉੱਥੇ ਸਿੰਘਾਂ ਨੇ ਜਿੱਥੇ ਮਹਾਰਾਜ ਨੇ ਜਿੱਤ ਪ੍ਰਾਪਤ ਕੀਤੀ, ਸਿੰਘਾਂ ਨੇ ਵੀ ਜਿੱਤਾਂ ਪ੍ਰਾਪਤ ਕੀਤੀਆਂ। ਭਾਈ ਬਚਿੱਤਰ ਸਿੰਘ ਜੀ ਦਾ ਜਾਂ ਨੇ ਜੰਗ ਕੀਤਾ, ਮਦਮਸਤ ਹਾਥੀ ਨੂੰ ਭਜਾਇਆ। ਕੇਸਰੀ ਚੰਦ ਰਾਜੇ ਨੇ ਜੰਗ ਕੀਤਾ ਔਰ ਭਾਈ ਉਦੇ ਸਿੰਘ ਜੀ ਕੇਸਰੀ ਚੰਦ ਦਾ ਸਿਰ ਵੱਢ ਕੇ ਲੈ ਕੇ ਆਏ। ਇਹ ਸਾਰੀ ਕਿਰਪਾ ਗੁਰੂ ਦੀ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਥਾਪੜਾ ਦੇ ਕੇ ਤੋਰਦੇ ਸਨ ਮਹਾਰਾਜ ਸੰਗਤ ਜੀ, ਤਾਂ ਉਹ ਸਿੰਘ ਬਹਾਦਰੀ ਦੇ ਨਾਲ ਲੜ ਜਾਂਦਾ ਸੀ। ਬਚਨ ਵੀ ਬੜੇ ਪਿਆਰੇ ਹੁੰਦੇ, ਸੱਚੇ ਪਾਤਸ਼ਾਹ ਇਹ ਜੰਗ ਅਸੀਂ ਨਹੀਂ ਕਰਨਾ, ਜੰਗ ਤਾਂ ਕੇਵਲ ਤੇ ਕੇਵਲ ਤੈਂ ਕਰਨਾ ਮਹਾਰਾਜ ਜੀ, ਸਾਨੂੰ ਤਾਂ ਇੱਕ ਮਾਣ ਵਡਿਆਈਆਂ ਦਿੰਦੇ ਆ। ਸਿੰਘਾਂ ਨੇ ਜਦੋਂ ਕਵੀ ਕਾਫੀ ਦੇਰ ਮੁਗਲਾਂ ਫੌਜਾਂ ਨੇ ਘੇਰਾ ਪਾਈ ਰੱਖਿਆ, ਜਿੱਤ ਪ੍ਰਾਪਤ ਨਾ ਕਰ ਸਕੇ, ਫਿਰ ਆਟੇ ਦੀ ਗਊ ਬਣਾ ਕੇ, ਕੁਰਾਨ ਦੀਆਂ ਕਸਮਾਂ ਖਾ ਕੇ, ਸਤਿਗੁਰਾਂ ਦੇ ਅੱਗੇ ਬੇਨਤੀਆਂ ਕਰਕੇ ਕਿਲ੍ਹੇ ਨੂੰ ਛਡਾਉਣਾ ਕੀਤਾ ਸੰਗਤ ਜੀ। ਸਤਿਗੁਰ ਨੇ ਧਰਮ ਨੂੰ ਮੁੱਖ ਰੱਖਦਿਆਂ ਹੋਇਆਂ ਆਨੰਦਗੜ੍ਹ ਕਿਲ੍ਹੇ ਨੂੰ ਛੇ ਤੇ ਸੱਤ ਪੋਹ ਦੀ ਦਰਮਿਆਨੀ ਰਾਤ, ਜਦੋਂ ਕੜਕਦੀ ਠੰਡ ਹੁੰਦੀ ਹੈ, ਅਸੀਂ ਆਪਣੇ ਬੱਚਿਆਂ ਦੇ ਨਾਲ ਰਜਾਈਆਂ ਵਿੱਚ ਵੜ ਵੜ ਕੇ ਬੈਠਦੇ ਹਾਂ, ਪਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਛੋਟੇ ਛੋਟੇ ਲਾਲਾਂ ਨੂੰ ਧੰਨ ਮਾਤਾ ਗੁਜਰ ਕੌਰ ਜੀ ਘੋੜੇ ਤੇ ਸਵਾਰ ਹੁੰਦੇ ਨੇ ਔਰ ਨਾਲ ਲੈ ਕੇ ਤੁਰਦੇ ਨੇ ਸੰਗਤ ਜੀ। ਕੜਕਦੀ ਠੰਡ ਵਿੱਚ ਜਦੋਂ ਸਤਿਗੁਰੂ ਜੀ ਸਿੰਘਾਂ ਸਮੇਤ ਤੁਰਦੇ ਤਾਂ ਕੀਰਤਪੁਰ ਸਾਹਿਬ ਤੱਕ ਹਜੇ ਪਹੁੰਚਦੇ ਨੇ। ਪਹਾੜੀ ਰਾਜੇ ਦੀਆਂ ਫੌਜਾਂ, ਮੁਗਲਾਂ ਦੀਆਂ ਫੌਜਾਂ ਸਤਿਗੁਰਾਂ ਤੇ ਸੰਗਤ ਦੇ ਟੁੱਟ ਕੇ ਪੈ ਜਾਂਦੀਆਂ, ਟੁੱਟ ਕੇ ਪੈਂਦੀਆਂ। ਬਹਾਦਰ ਸਿੰਘ ਨੇ ਸਤਿਗੁਰਾਂ ਦੇ ਨਾਲ ਮੁਕਾਬਲਾ ਕਰਦੇ ਨੇ, ਪਰ ਸਤਿਗੁਰੂ ਜੀ ਮੁਕਾਬਲਾ ਕਰਦੇ ਕਰਦੇ ਜਿੱਥੇ ਨਿਰਮੋਹਗੜ੍ਹ ਦਾ ਕਿਲ੍ਹਾ ਸੰਗਤ ਜੀ ਉੱਥੇ ਪਹੁੰਚਦੇ ਨੇ, ਉੱਥੇ ਜੰਗ ਹੁੰਦੀ ਹੈ। ਉਸ ਜੰਗ ਵਿੱਚ ਜਦੋਂ ਸਤਿਗੁਰੂ ਜੀ ਨੂੰ ਅੱਗੇ ਆ ਜਾਂਦੇ ਨੇ ਸਤਿਗੁਰੂ ਜੀ, ਤਾਂ ਪਹਾੜੀ ਰਾਜੇ ਪਿੱਛੋਂ ਅਟੈਕ ਕਰਦੇ ਨੇ। ਔਰ ਉੱਥੇ ਭਾਈ ਉਦੇ ਸਿੰਘ ਜੀ, ਭਾਈ ਜੈਤਾ ਜੀ, ਭਾਈ ਜੀਵਨ ਸਿੰਘ ਜੀ, ਪੰਜ ਪਿਆਰੇ ਸਾਹਿਬਾਨ, ਬਾਬਾ ਅਜੀਤ ਸਿੰਘ ਜੀ ਉਹਨਾਂ ਮੁਗਲਾਂ ਦਾ ਡਟ ਕੇ ਮੁਕਾਬਲਾ ਕਰਦੇ ਨੇ। ਔਰ ਫਿਰ ਇਹ ਪਰਿਵਾਰ ਸਾਰਾ ਸਮੁੱਚਾ ਪਰਿਵਾਰ ਸਤਿਗੁਰਾਂ ਦਾ sarsa nadi ਦੇ ਕਿਨਾਰੇ ਪਹੁੰਚਦਾ ਸੰਗਤ ਜੀ। ਉਹ ਅਕਾਲ ਪੁਰਖ ਦਾ ਭਾਣਾ ਕਿ ਉਦਣ ਸਰਸਾ ਵੀ ਪੂਰੀ ਚੜ੍ਹੀ ਹੋਈ ਸੀ ਔਰ ਨਿੱਕੀ ਨਿੱਕੀ ਬੂੰਦਾਬਾਂਦੀ ਹੋ ਰਹੀ ਮੀਂਹ ਦੀ ਕਣੀਆਂ ਦੀ ਔਰ ਕੜਕਦੀ ਠੰਡ। ਸਤਿਗੁਰੂ ਜੀ ਪਰਿਵਾਰ ਸਮੇਤ ਇਸ ਸਥਾਨ ਦੇ sarsa nadi ਦੇ ਕਿਨਾਰੇ ਬੈਠੇ ਆ ਕੇ।
ਕਿਉਂ ਬੈਠੇ ਸੰਗਤ ਜੀ? ਕਿਉਂਕਿ ਆਸਾ ਜੀ ਦੀ ਵਾਰ ਦਾ ਸਮਾਂ ਹੋ ਚੁੱਕਿਆ ਸੀ। ਸਤਿਗੁਰਾਂ ਨੇ ਕਿਹਾ ਰਬਾਬ ਲਿਆਓ ਔਰ ਆਸਾ ਜੀ ਦੀ ਵਾਰ ਦਾ ਕੀਰਤਨ ਕਰੀਏ। ਬੜੇ ਪ੍ਰੇਮ ਦੇ ਨਾਲ ਸਤਿਗੁਰਾਂ ਨੇ ਇੱਥੇ ਕੀਰਤਨ ਕੀਤਾ। ਪਰ ਮੁਗਲ ਫੌਜਾਂ ਦਾ ਮੁਕਾਬਲਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਭਾਈ ਉਦੇ ਸਿੰਘ ਜੀ, ਬਾਬਾ ਜੈਤਾ ਜੀ, ਭਾਈ ਜੀਵਨ ਸਿੰਘ ਜੀ ਅਤੇ ਅਨੇਕ ਸਿੰਘ ਪਿੱਛੇ ਮੁਗਲਾਂ ਨਾਲ ਲੜਦੇ ਸਨ। ਜਦੋਂ ਇੱਥੇ ਕੀਰਤਨ ਹੋ ਸ਼ੁਰੂ ਹੋਇਆ ਤਾਂ ਬਾਬਾ ਅਜੀਤ ਸਿੰਘ ਜੀ ਨੂੰ ਇਹਨਾਂ ਸਿੰਘਾਂ ਨੇ ਬੜੇ ਪ੍ਰੇਮ ਦੇ ਨਾਲ ਪਰਿਵਾਰ ਕੋਲੇ ਭੇਜਿਆ, ਬਾਬਾ ਜੀ ਅਸੀਂ ਸੰਭਾਲਦੇ ਹਾਂ, ਤੁਸੀਂ ਪਰਿਵਾਰ ਵਿੱਚ ਸ਼ਾਮਲ ਹੋਵੋ। ਪਰਿਵਾਰ ਵਿੱਚ ਸ਼ਾਮਲ ਕਰ ਹੋ ਕੇ ਆਪ ਡਟ ਕੇ ਮੁਕਾਬਲਾ ਕੀਤਾ। ਭਾਈ ਬਚਿੱਤਰ ਸਿੰਘ ਨੇ ਡਟ ਕੇ ਮੁਕਾਬਲਾ ਕੀਤਾ। ਸੰਗਤ ਜੀ ਪਿੱਛੇ ਸ਼ਹੀਦੀਆਂ ਪਾ ਗਏ। ਸਤਿਗੁਰਾਂ ਨੇ ਇੱਥੇ ਆਸਾ ਜੀ ਦੀ ਵਾਰ ਦਾ ਕੀਰਤਨ ਕੀਤਾ ਔਰ ਇੱਥੋਂ ਚੱਲੇ ਨੇ ਨਾ ਜਦੋਂ, ਤਾਂ ਸਤਿਗੁਰਾਂ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ ਜੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ, ਜੋ ਸੰਗਤ ਜੀ ਕੁੰਮੇ ਮਾਸ਼ਕੀ ਸੰਨ ਵੱਲ ਫਤਿਹਗੜ੍ਹ ਸਾਹਿਬ ਵੱਲ ਚਲੇ, ਮੋਰਿੰਡੇ ਵੱਲ ਚਲੇ ਗਏ। ਔਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਪੰਜ ਪਿਆਰੇ ਸਾਹਿਬਾਨਾਂ ਦੇ ਨਾਲ ਸੰਗਤ ਜੀ ਚਮਕੌਰ ਦੀ ਗੜ੍ਹੀ ਵੱਲ ਨੂੰ ਚਲੇ ਜਾਂਦੇ ਨੇ। ਧੰਨ ਧੰਨ ਮਾਤਾ ਸੁੰਦਰ ਕੌਰ ਜੀ, ਧੰਨ ਧੰਨ ਮਾਤਾ ਸਾਹਿਬ ਦੇਵਾਂ ਜੀ, ਧੰਨ ਧੰਨ ਭਾਈ ਮਨੀ ਸਿੰਘ ਜੀ, ਇਹਨਾਂ ਦਾ ਜਥਾ ਜੋ ਦਿੱਲੀ ਵੱਲ ਨੂੰ ਹੋ ਜਾਂਦਾ। ਸੰਗਤ ਜੀ ਰਸਤੇ ਬਦਲ ਜਾਂਦੇ ਨੇ, ਪਰ ਪਿਆਰ, ਦਿਲ ਦੀਆਂ ਤਰੰਗਾਂ, ਜੂਝਣ ਦਾ ਜਜ਼ਬਾ ਉਹ ਨਹੀਂ ਬਦਲਦਾ। ਮਨ ਵਿੱਚ ਕੋਈ ਸ਼ਿਕਵਾ ਨਹੀਂ ਆਉਂਦਾ, ਮਨ ਵਿੱਚ ਕੋਈ ਖਿਆਲ ਨਹੀਂ ਆਉਂਦਾ ਕਿ ਅਸੀਂ ਵੱਖਰੇ ਵੱਖਰੇ ਹਾਂ, ਪਰ ਕਿਉਂ ਨਹੀਂ? ਕਿਉਂਕਿ ਹੈ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਪੋਤਰੇ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸੁਪੁੱਤਰ, ਔਰ ਜਿਨ੍ਹਾਂ ਨੂੰ ਜਨਮਦਿਆਂ ਨੂੰ ਗੁੜ੍ਹਤੀ ਸ਼ਹੀਦੀਆਂ ਪਾਉਣ ਦੀ, ਜੂਝਣ ਦੀ ਮਿਲੀ ਹੋਵੇ, ਸੰਗਤ ਜੀ ਉਹਨਾਂ ਨੇ ਕਿੱਥੇ ਡਰਨਾ, ਉਹਨਾਂ ਦਾ ਕੋਈ ਕਿਉਂ ਕਿਵੇਂ ਮੁਕਾਬਲਾ ਕਰ ਸਕਦਾ। ਇੱਥੋਂ ਸਤਿਗੁਰਾਂ ਦਾ ਪਰਿਵਾਰ ਵਿਛੋੜਾ ਹੋਇਆ ਔਰ ਬਾਅਦ ਵਿੱਚ ਜਾ ਕੇ ਇਸ ਤੋਂ ਪਰ ਚਮਕੌਰ ਸਾਹਿਬ ਵਿਖੇ ਜਾ ਕੇ ਸ਼ਹੀਦੀ ਹੋਈ ਸੰਗਤ ਜੀ ਵੱਡੇ ਸਾਹਿਬਜ਼ਾਦਿਆਂ ਦੀ। ਔਰ ਉਥੇ ਮਾਤਾ ਗੁਜਰ ਕੌਰ ਜੀ, ਧੰਨ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਸਾਹਿਬ ਜੀ ਜੋ ਫਤਿਹਗੜ੍ਹ ਸਾਹਿਬ ਪਹੁੰਚ ਗਏ ਮੁਗਲਾਂ ਦੇ ਨਾਲ, ਔਰ ਇੱਥੇ ਸਤਿਗੁਰਾਂ ਦੇ ਪਰਿਵਾਰ ਦਾ ਵਿਛੋੜਾ ਹੋਇਆ। ਉਸ ਵਿਛੋੜੇ ਨੂੰ ਯਾਦ ਕਰਦੇ ਹਾਂ ਅੱਜ ਅਸੀਂ ਜਦੋਂ ਦੂਰੋਂ ਦੂਰੋਂ ਜਾ ਕੇ ਦਰਸ਼ਨ ਕਰਨ ਵਾਸਤੇ ਆਉਂਦੇ ਸੰਗਤ ਜੀ, ਅਸੀਂ ਆਪਦੇ ਵਿੱਚ ਮਨ ਵਿੱਚ ਬਣਾ ਕੇ ਆਉਂਦੇ, ਮੇਰਾ ਪੁੱਤਰ ਵੀ ਚੱਲੇ, ਮੇਰੀ ਧੀ ਵੀ ਚੱਲੇ, ਅਸੀਂ ਆਂਢੀਆਂ ਗੁਆਂਢੀਆਂ ਨੂੰ ਵੀ ਨਾਲ ਲੈ ਕੇ ਤੁਰਦੇ, ਅਸੀਂ ਇਕੱਠੇ ਹੋ ਕੇ ਤੁਰਦੇ। ਸਾਡੇ ਅੱਜ ਪਰਿਵਾਰਾਂ ਨੂੰ ਇਕੱਠਿਆਂ ਕਰਨ ਵਾਸਤੇ ਸਤਿਗੁਰਾਂ ਨੇ ਆਪਣੇ ਪਰਿਵਾਰ ਦਾ ਵਿਛੋੜਾ ਪਵਾਇਆ ਸੰਗਤ। ਅੱਜ ਇਸ ਪਾਵਨ ਪਵਿੱਤਰ ਸਥਾਨ ਤੇ ਆਪ ਸਭ ਸੰਗਤਾਂ ਪਹੁੰਚੇ ਹੋ।
ਜਦੋਂ ਆਪ ਜੀ ਉੱਪਰ ਦਰਸ਼ਨ ਕਰਨ ਜਾਓਗੇ ਸੰਗਤ ਜੀ, ਉੱਥੇ ਜਾ ਕੇ ਮਨ ਵਿੱਚ ਇਹ ਖਿਆਲ ਕਰਿਓ, ਇਹ ਮਨ ਵਿੱਚ ਵਿਚਾਰ ਬਣਾਇਓ ਕਿ ਸਾਹਿਬਜ਼ਾਦੇ ਇੱਥੋਂ ਵੱਖਰੇ ਹੋਏ, ਮਾਤਾ ਜੀ ਇੱਥੋਂ ਵੱਖਰੇ ਹੋਏ, ਕਿਤੇ ਸਾਡੇ ਬੱਚੇ ਜੇ ਸਾਡੇ ਨਾਲ ਨੇ, ਕਿਤੇ ਉਹ ਧਰਮ ਤੋਂ ਤਾਂ ਨਹੀਂ ਵੱਖਰੇ ਹੋ ਗਏ। ਜਿਹੜੇ ਧਰਮ ਨੂੰ ਅਪਣਾਉਣ ਵਾਸਤੇ ਸਾਹਿਬਜ਼ਾਦਿਆਂ ਨੇ, ਮਾਤਾ ਜੀ ਨੇ, ਪਰਿਵਾਰ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ, ਕਿਤੇ ਅਸੀਂ ਉਸ ਧਰਮ ਤੋਂ ਮੁਨਕਰ ਤਾਂ ਨਹੀਂ ਹੋ ਗਏ। ਸੰਗਤ ਜੀ, ਇੱਥੇ ਆ ਕੇ ਸੋਚਣਾ ਬਣਦਾ, ਇੱਥੇ ਆ ਕੇ ਸਾਨੂੰ ਇਹ ਯਾਦ ਹੋਣਾ ਚਾਹੀਦਾ ਵੀ ਇਹ ਜੋ ਸਾਡੇ ਸਤਿਗੁਰਾਂ ਦੇ ਪਰਿਵਾਰ ਦਾ ਵਿਛੋੜਾ ਹੋਇਆ, ਇਹ ਕਿਹਦੀ ਖਾਤਰ ਹੋਇਆ, ਇਹ ਕਿਉਂ ਹੋਇਆ, ਇਹਦਾ ਕਾਰਨ ਕੀ ਸੀ। ਜੇ ਕਾਰਨ ਦਾ ਸਾਨੂੰ ਪਤਾ ਵੀ ਹਾਂ ਸਾਡੇ ਖਾਤਰ ਹੋਇਆ, ਸਤਿਗੁਰਾਂ ਨੇ ਬਚਨ ਕੀਤੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਵੀ ਆ ਮੇਰੇ ਪੁੱਤਰ ਧੀਆਂ ਨੇ, ਕੀ ਅਸੀਂ ਆਪਣੇ ਪੁੱਤਰ ਧੀਆਂ ਨੂੰ ਸਤਿਗੁਰਾਂ ਦੇ ਪੁੱਤਰਾਂ ਵਰਗੇ ਬਣਾਇਆ? ਕੀ ਅਸੀਂ ਕੇਸਾਧਾਰੀ ਹੋਏ? ਕੀ ਅਸੀਂ ਅੰਮ੍ਰਿਤਧਾਰੀ ਹੋਏ? ਕੀ ਅਸੀਂ ਗੁਰੂ ਨੂੰ ਸਿਰਫ ਮੱਥਾ ਹੀ ਟੇਕਣਾ ਜਾਣਦੇ ਹਾਂ ਕਿ ਗੁਰੂ ਦੇ ਦਰਦ ਨੂੰ ਆਪਣੇ ਸੀਨੇ ਵਿੱਚ ਵੀ ਹੰਢਾਉਂਦੇ ਹਾਂ? ਸੰਗਤ ਜੀ, ਅਸੀਂ ਉਸ ਦਰਦ ਨੂੰ ਸੀਨੇ ਵਿੱਚ ਹੰਢਾਈਏ। ਸੀਨੇ ਵਿੱਚ ਹੰਢਾਉਣ ਵਾਲਾ ਉਹੀ ਸ਼ਖਸ ਹੈ ਸੰਗਤ ਜੀ, ਜਿਹੜਾ ਆਪਣੇ ਬੱਚਿਆਂ ਨੂੰ ਖੰਡੇ ਬਾਟੇ ਦੀ ਪੌਲ ਛਕਾਉਂਦਾ। ਸੱਚੇ ਪਾਤਸ਼ਾਹ, ਤੁਹਾਡੇ ਤੇ ਮੁਗਲਾਂ ਨੇ ਘੇਰਾ ਪਾਇਆ, ਪਰ ਤੁਹਾਡੇ ਸਾਹਿਬਜ਼ਾਦੇ ਨੇ ਫਿਰ ਵੀ ਧਰਮ ਤਬਦੀਲ ਨਹੀਂ ਕੀਤਾ। ਕਿਰਪਾ ਕਰੇ ਕਰਿਓ ਸਾਡੇ ਬੱਚੇ ਵੀ ਕੇਸਾਧਾਰੀ ਹੋ ਜਾਣ, ਸਾਡੇ ਬੱਚੇ ਵੀ ਅੰਮ੍ਰਿਤਧਾਰੀ ਹੋ ਜਾਣ। ਅਸੀਂ ਆਪਣੇ ਬੱਚਿਆਂ ਨੂੰ ਖੰਡੇ ਬਾਟੇ ਦੀ ਪੌਲ ਛਕਾਈਏ, ਆਪ ਖੰਡੇ ਬਾਟੇ ਦੀ ਪੌਲ ਛਕੀਏ ਸੰਗਤ ਜੀ, ਤਾਂ ਹੀ ਸਾਨੂੰ ਇਹ ਸ਼ਹੀਦੀ ਦਿਹਾੜੇ ਮਨਾਉਣ ਦਾ ਫਾਇਦਾ ਹੈ। ਸੰਗਤ ਜੀ, ਕਹਿੰਦੇ ਜਿਨਕਾ ਦਿਨ ਮਨਾਤੇ ਹੋ ਉਨਕੀ ਬਾਤ ਵੀ ਸਮਝੋ, ਉਹਨਾਂ ਦੀ ਗੱਲ ਸਮਝਣ ਦੀ ਲੋੜ ਆ। ਦਿਨ ਮਨਾਉਣ ਦਾ ਸਾਡਾ ਤਦੇ ਫਾਇਦਾ। ਜਿੰਨੀਆਂ ਸੰਗਤਾਂ ਇਸ ਪਾਵਨ ਪਵਿੱਤਰ ਸਥਾਨ ਤੇ ਨਤਮਸਤਕ ਹੁੰਦੀਆਂ ਹਨ, ਉਹਨਾਂ ਨੂੰ ਬੇਨਤੀ ਹੈ ਕਿ ਆਓ ਭਾਈ, ਜਿੱਥੇ ਨਤਮਸਤਕ ਹੋਣਾ ਉੱਥੇ ਸਤਿਗੁਰਾਂ ਦੇ ਪਰਿਵਾਰ ਦੀ ਸ਼ਹੀਦੀ ਨੂੰ ਯਾਦ ਕਰਕੇ ਅਸੀਂ ਆਪਣੇ ਪਰਿਵਾਰ ਵਿੱਚ ਖੰਡੇ ਬਾਟੇ ਦੀ ਪੌਲ ਨੂੰ ਜ਼ਰੂਰ ਲੈ ਕੇ ਜਾਣਾ, ਗੁਰਮੰਤਰ ਮੂਲ ਮੰਤਰ ਦਾ ਜਾਪ ਕਰਨਾ, ਤਦੇ ਸਾਡਾ ਲੋਕ ਸੁਖੀਆ ਪਰਲੋਕ ਸੁਹੇਲਾ ਹੋ ਜਾਵੇਗਾ। ਇਸ ਪਾਵਨ ਪਵਿੱਤਰ ਸਥਾਨ ਦੀ ਸੇਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਹੋ ਰਹੀ ਹੈ ਔਰ ਸੰਗਤਾਂ ਬੇਅੰਤ ਸੰਗਤਾਂ ਸਤਿਗੁਰਾਂ ਦੇ ਪਵਿੱਤਰ ਸਥਾਨਾਂ ਦੇ ਦਰਸ਼ਨ ਕਰਕੇ ਝੋਲੀਆਂ ਭਰ ਕੇ ਜਾਂਦੀਆਂ। ਸੰਗਤ ਜੀ, ਆਓ ਅਸੀਂ ਵੀ ਮੰਗਣਾ ਕੀ ਹੈ ਸਤਿਗੁਰਾਂ ਕੋਲੋਂ? ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਓ ਇਹੋ। ਐਸੀਆਂ ਬਖਸ਼ਿਸ਼ਾਂ ਸਾਡੇ ਝੋਲੀ ਵਿੱਚ ਪਾਓ, ਸਤਿਗੁਰੂ ਫਿਰ ਬਖਸ਼ਿਸ਼ ਕਰਨਗੇ। ਕਿਉਂਕਿ ਸੁਣਦੇ ਹੋ ਤੁਸੀਂ ਵੀ ਜੇ ਕੋਈ ਦੁੱਧ ਮੰਗਦਾ ਉਹਨੂੰ ਦੁੱਧ ਮਿਲਦਾ, ਜੇ ਕੋਈ ਪੁੱਤ ਮੰਗਦਾ ਉਹਨੂੰ ਪੁੱਤ ਮਿਲਦਾ, ਜੇ ਕੋਈ ਮਕਾਨ ਕਹਿੰਦਾ ਬਣ ਜਾਵੇ ਉਹਦਾ ਉਹ ਵੀ ਬਣ ਜਾਂਦਾ, ਜੇ ਕੋਈ ਕਹਿੰਦਾ ਮੇਰਾ ਪੁੱਤ ਵਿਦੇਸ਼ ਚਲਾ ਜਾਵੇ ਉਹ ਵੀ ਹੋ ਜਾਂਦਾ। ਜੇ ਅਸੀਂ ਨਾਮ ਦੀ ਦਾਤ ਮੰਗਾਂਗੇ ਕਿ ਸਤਿਗੁਰੂ ਜੀ ਉਹ ਸਾਡੀ ਝੋਲੀ 'ਚ ਨਹੀਂ ਪਾਉਣਗੇ? ਉਹ ਵੀ ਜ਼ਰੂਰ ਝੋਲੀ 'ਚ ਪਾਉਣਗੇ। ਸਾਨੂੰ ਮੰਗਣਾ ਆ ਜਾਵੇ, ਸਤਿਗੁਰੂ ਜੀ ਸਾਡੇ ਦਾਤੇ ਨੇ, ਉਹ ਸਰਬ ਕਲਾ ਸਮਰੱਥ ਨੇ, ਉਹ ਸਭ ਕੁਝ ਦੇਣਹਾਰ ਨੇ। ਇਸ ਕਰਕੇ ਇੱਥੇ ਆ ਕੇ ਸਤਿਗੁਰਾਂ ਦੇ ਚਰਨਾਂ ਨਾਲ ਜੁੜੀਏ।
ਪੰਜ ਮਿੰਟ ਬੈਠਿਆ ਕਰੀਏ, ਉਸ ਸੀਨ ਨੂੰ ਆਪਣੇ ਅੱਖਾਂ ਵਿੱਚ ਲਿਆਇਆ ਕਰੀਏ ਔਰ ਸਿਮਰਨ ਕਰਿਆ ਕਰੀਏ। ਮਾਤਾ ਜੀ ਦਾ ਨਾਮ, ਸਾਹਿਬਜ਼ਾਦਿਆਂ ਦਾ ਨਾਮ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਰਿਵਾਰ ਦਾ ਨਾਮ ਸਿਮਰਿਆ ਕਰੀਏ ਤੇ ਫਿਰ ਸਤਿਗੁਰੂ ਜੀ ਆਪ ਹੀ ਸਾਡੇ ਹਿਰਦਿਆਂ ਵਿੱਚ ਵਸ ਕੇ ਸਾਨੂੰ ਗੁਰਸਿੱਖੀ ਦੀ ਦਾਤ, ਨਾਮ ਦੀ ਦਾਤ, ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਨਗੇ। ਇੰਨੀਆਂ ਬੇਨਤੀਆਂ ਪ੍ਰਵਾਨ ਸੰਗਤ ਜੀ, ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਆਪ ਸਭ ਸੰਗਤਾਂ ਔਰ ਸਤਿਗੁਰੂ ਜੀ ਬਖਸ਼ਣ ਯੋਗਾਂ ਬਖਸ਼ ਦੇਣ। ਚੈਨਲ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੋ ਸਾਰੇ ਅਸਥਾਨਾਂ ਦੀ ਕਵਰੇਜ ਕਰ ਰਹੇ ਨੇ। ਸਤਿਗੁਰੂ ਜੀ ਕਿਰਪਾ ਕਰਨ, ਜੋ ਇਹਨਾਂ ਦਾ ਸਾਰਾ ਉਪਰਾਲਾ ਹੈ ਮਹਾਰਾਜ ਜੀ ਆਪ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਚੜ੍ਹਦੀ ਕਲਾ ਨਾਲ ਸੇਵਾ ਲੈ ਲੈਣ। ਇਹਨਾਂ ਦੇ ਸੀਸ ਤੇ ਮਿਹਰ ਭਰਿਆ ਹੱਥ ਰੱਖ ਕੇ ਇਹਨਾਂ ਨੂੰ ਵੀ ਸਿੱਖੀ ਸਿਦਕ ਭਰੋਸਾ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਸਾਰੀਆਂ ਸੰਗਤਾਂ, ਜਿੰਨੀਆਂ ਵੀ ਸੰਗਤਾਂ ਦੇਖ ਰਹੀਆਂ ਲਾਈਵ ਰਾਹੀਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਜੀਓ ਆਇਆਂ ਆਖਦੇ ਇਸ ਪਾਵਨ ਦੇ ਸਥਾਨ ਤੇ ਆਉਣ ਤੇ। ਸਾਰੀਆਂ ਸੰਗਤਾਂ ਪਹੁੰਚੋ, ਚੜ੍ਹਦੀ ਕਲਾ ਦੇ ਨਾਲ ਇਸ ਸਥਾਨ ਦੇ ਦਰਸ਼ਨ ਕਰਕੇ ਮਨ ਦੀਆਂ ਖੁਸ਼ੀਆਂ ਲਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ parivar vichora ਸਾਹਿਬ ਤੋਂ ਬਾਅਦ ਗੁਰੂ ਦਾ ਪਰਿਵਾਰ ਸੀ ਜਿਹੜਾ ਕਈ ਹਿੱਸਿਆਂ ਦੇ ਵਿੱਚ ਵੰਡਿਆ ਗਿਆ ਸੀ। ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਕੁੰਮਾ ਮਾਸ਼ਕੀ ਦੇ ਰਾਹ ਵੱਲ ਪੈ ਜਾਂਦੇ ਨੇ ਤੇ ਗੁਰੂ ਸਾਹਿਬ ਆਪਣੇ ਜਥੇ ਨਾਲ sarsa nadi ਨੂੰ ਪਾਰ ਕਰਦੇ ਨੇ। ਜਾਣਦੇ ਹਾਂ ਇਤਿਹਾਸ sarsa nadi ਨੂੰ ਪਾਰ ਕਰਨ ਦਾ। ਨਿਰਮੋਹਗੜ੍ਹ ਦੀ ਪਹਾੜੀ ਤੇ ਜੰਗ ਹੁੰਦੀ ਹੈ ਜੀ ਤੇ ਗੁਰੂ ਸਾਹਿਬ ਆਉਂਦੇ ਨੇ sarsa nadi ਦੇ ਵੱਲ ਨੂੰ। ਅੱਠ ਪੋਹ ਦੇ ਦਿਨ ਪਰਿਵਾਰ ਵਿਛੋੜੇ, ਗੁਰਦੁਆਰਾ ਸਾਹਿਬ parivar vichora ਜਿੱਥੇ ਅੱਜ ਬਣਿਆ ਹੋਇਆ ਹੈ, ਇੱਥੇ ਗੁਰੂ ਸਾਹਿਬ ਦਾ ਜਿਹੜਾ ਪਰਿਵਾਰ ਹੈ ਉਹ ਵਿਛੜਦਾ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਦੇ ਨਾਲ ਜੋ ਸਿੰਘ ਸੀਗੇ, ਜਥੇ ਸੀਗੇ, sarsa nadi ਪਾਰ ਕਰਦੇ ਨੇ। ਇਹ ਜਿਹੜਾ ਸਥਾਨ ਹੁਣ ਆਪਾਂ ਜਿੱਥੇ ਖੜੇ ਹਾਂ ਜੀ, ਇਹ ਹੈ sarsa nadi, ਤੁਸੀਂ ਦੇਖ ਸਕਦੇ ਹੋ। ਤੇ ਇਸ sarsa nadi ਤੋਂ ਜਦੋਂ ਗੁਰੂ ਸਾਹਿਬ ਲੰਘ ਰਹੇ ਨੇਗੇ, ਗੁਰੂ ਸਾਹਿਬ ਇਸ sarsa nadi ਨੂੰ ਪਾਰ ਕਰ ਰਹੇ ਨੇ। ਕੀ ਹੈ ਜੀ ਇਸ ਜਗ੍ਹਾ ਦਾ ਡੂੰਘਾ ਇਤਿਹਾਸ? ਆਜੋ ਆਪਾਂ ਜਾਣਦੇ ਹਾਂ ਭਾਈ ਸਾਹਿਬ ਭਾਈ ਗੁਰਦਿੱਤ ਸਿੰਘ ਜੀ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਰਿਵਾਰ ਅਤੇ ਸਿੰਘਾਂ ਸਮੇਤ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਪਾਵਨ ਪਵਿੱਤਰ ਸਥਾਨ ਤੇ ਪਹੁੰਚਦੇ ਨੇ। ਇਸ ਪਾਵਨ ਪਵਿੱਤਰ ਸਥਾਨ ਤੇ ਪਹੁੰਚਦੇ ਨੇ। ਸਮੇਂ ਦੀ ਗੱਲ ਕਰੀਏ, ਮੌਸਮ ਦੀ ਗੱਲ ਕਰੀਏ ਤਾਂ ਉਸ ਸਮੇਂ ਮੀਂਹ ਵਗ ਰਿਹਾ ਸੀ, ਹਨੇਰੀ ਵਗ ਰਹੀ ਸੀ, ਚਾਰੇ ਪਾਸੇ ਜੰਗਲ ਹੀ ਜੰਗਲ ਸਨ।
ਇਹ sarsa nadi ਹੈ। ਉਸ ਸਮੇਂ sarsa nadi ਬੜੇ ਹੀ ਜ਼ੋਰਾਂ ਨਾਲ ਵਗ ਰਹੀ ਸੀ, ਭਾਰੀ ਮੀਂਹ ਪੈ ਰਿਹਾ ਸੀ। sarsa nadi ਠਾਠਾਂ ਮਾਰਦੀ ਚੜ੍ਹੀ ਹੋਈ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦਾ ਇਸ sarsa nadi ਦੇ ਕਿਨਾਰੇ ਤੇ ਤਿੰਨ ਹਿੱਸਿਆਂ ਦੇ ਵਿੱਚ ਵਿਛੋੜਾ ਪੈ ਗਿਆ ਸੀ। ਪਹਿਲੇ ਹਿੱਸੇ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਰਿਵਾਰ, ਧੰਨ ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਜੀ ਤੇ ਕਈ ਸਿੰਘ sarsa nadi ਨੂੰ ਪਾਰ ਕਰਦਿਆਂ ਹੋਇਆਂ ਪਿੰਡ ਘਨੌਲਾ, ਘਨੌਲਾ ਤੋਂ ਰੋਪੜ, ਰੋਪੜ ਤੋਂ ਭੱਠਾ ਸਾਹਿਬ ਹੁੰਦਿਆਂ ਹੋਇਆਂ ਚਮਕੌਰ ਸਾਹਿਬ ਵਿਖੇ ਪਹੁੰਚੇ। ਦੂਸਰੇ ਹਿੱਸੇ ਵਿੱਚ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਭਾਈ ਮਨੀ ਸਿੰਘ ਜੀ ਦੇ ਨਾਲ ਇਸ sarsa nadi ਨੂੰ ਪਾਰ ਕਰਦਿਆਂ ਹੋਇਆਂ ਦਿੱਲੀ ਵੱਲ ਰਵਾਨਾ ਹੋ ਗਏ। ਤੀਸਰੇ ਹਿੱਸੇ ਦੇ ਵਿੱਚ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਇਸ sarsa nadi ਦੇ ਕਿਨਾਰੇ ਚੱਲਦਿਆਂ ਹੋਇਆਂ ਤਕਰੀਬਨ ਪੰਜ ਸੱਤ ਕਿਲੋਮੀਟਰ ਅੱਗੇ ਜਾ ਕਰਕੇ ਬਾਬਾ ਕੁੰਮਾ ਮਾਸਕੀ, ਜੋ ਕਿ ਇੱਕ ਬੇੜੀ ਦਾ ਮਲਾਹ ਸੀ, ਉਸ ਦੀ ਛੰਨ ਦੇ ਵਿੱਚ ਇੱਕ ਰਾਤ ਗੁਜ਼ਾਰੀ। ਅਗਲੇ ਦਿਨ ਗੰਗੂ ਬ੍ਰਾਹਮਣ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਪਿੰਡ ਸਹੇੜੀ ਵਿਖੇ ਲੈ ਗਿਆ। ਇਸ sarsa nadi ਕਿਨਾਰੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਦਾ ਤਿੰਨ ਹਿੱਸਿਆਂ ਦੇ ਵਿੱਚ ਵਿਛੋੜਾ ਪੈ ਜਾਂਦਾ ਹੈ ਜੀ।
ਕਿਹਾ ਜਾਂਦਾ ਹੈ ਕਿ ਜਦੋਂ ਗੁਰੂ ਸ- ਗੋਬਿੰਦ ਸਿੰਘ ਜੀ ਤੇ ਉਹਨਾਂ ਦਾ ਜਥਾ ਸੀ, ਜੋ ਸਿੰਘ ਸੀਗੇ, ਉਹ sarsa nadi ਨੂੰ ਪਾਰ ਕਰ ਰਹੇ ਸੀ, ਤਾਂ ਕਾਫੀ ਗੁਰੂ ਸਾਹਿਬ ਦੇ ਹੱਥ ਲਿਖਤ ਗ੍ਰੰਥ ਸਾਹਿਬ ਸੀਗੇ ਜੋ ਕਿ ਇਸ ਨ- sarsa nadi ਦੇ ਵਿੱਚ ਵਹਿ ਜਾਂਦੇ ਨੇ, ਤੇ ਸਿੰਘ ਸੀਗੇ ਜੋ ਇਸ sarsa nadi ਨੂੰ ਪਾਰ ਨਹੀਂ ਕਰ ਸਕੇ, ਤਾਂ ਉਹਦਾ ਕੀ ਆਪਣਾ ਸਾਖੀਆਂ ਨੇ ਜੀ?
ਇਸ sarsa nadi ਦੇ ਕਿਨਾਰੇ, ਇਸ sarsa nadi ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੁਆਰਾ ਹਸਤਲਿਖਤ ਕਈ ਗ੍ਰੰਥ ਤੇ ਹੋਰ ਧਾਰਮਿਕ ਗ੍ਰੰਥ ਤੇ ਗੁਰੂ ਘਰ ਦਾ ਖਜ਼ਾਨਾ ਇਹ sarsa nadi ਦੇ ਵਿੱਚ ਰੁੜ ਜਾਂਦਾ ਹੈ ਤੇ ਕਈ ਸਿੰਘ ਘੋੜਿਆਂ ਸਮੇਤ sarsa nadi ਨੂੰ ਪਾਰ ਕਰ ਜਾਂਦੇ ਕਰ ਜਾਂਦੇ ਹਨ ਤੇ ਕਈ sarsa nadi ਦੇ ਵਿੱਚ ਰੁੜ ਜਾਂਦੇ ਹਨ।
ਹਾਂਜੀ
ਉਸ ਸਮੇਂ ਬਹੁਤ ਨੁਕਸਾਨ ਹੋਇਆ, ਜਿਵੇਂ ਕਿ ਸਿੰਘਾਂ ਦਾ ਤੇ ਗੁਰੂ ਘਰ ਦੇ ਖਜ਼ਾਨੇ ਦਾ।
ਤਾਂ ਇਹ ਸੀ ਇਤਿਹਾਸ ਜੀ ਗੁਰਦੁਆਰਾ ਸਾਹਿਬ ਸ੍ਰੀ parivar vichora ਸਾਹਿਬ ਅਤੇ sarsa nadi ਦਾ। sarsa nadi ਤੋਂ ਬਾਅਦ ਗੁਰੂ ਸਾਹਿਬ ਵੱਖ-ਵੱਖ ਪਿੰਡਾਂ ਦੇ ਵਿੱਚ ਦੀ ਹੁੰਦੇ ਹੋਏ ਪਹੁੰਚਦੇ ਨੇ ਜੀ ਕੋਟਲਾ ਪਿੰਡ, ਨਿਹੰਗ ਖਾਂ ਦੇ ਕਿਲ੍ਹੇ ਦੇ ਵਿੱਚ। ਅਗਲੇ ਐਪੀਸੋਡ 'ਚ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ ਕੀ ਹੈ ਜੀ ਇਤਿਹਾਸ ਕੋਟਲਾ ਨਿਹੰਗ ਖਾਂ ਦਾ। ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।